ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲਾ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਬਿਲਾਸਪੁਰ ਇਹਦੇ ਨੇੜ ਪਿੰਡ ਹੈ, ਤੋਂ ਇਲਾਵਾ ਭਾਗੀਕੇ ਤੇ ਨਿਹਾਲ ਸਿੰਘ ਵਾਲਾ ਵੀ ਨੇੜ ਹੈ। ਮੈਂ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ, ਇਹ ਬਾਈ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਆਉਂਦੇ ਆ। ਕੱਲ੍ਹ ਹੀ ਇੱਕ ਜਰਸੀ ਦੀ ਵੀਡੀਓ ਬਣਾਈ ਸੀਗੀ, ਅੱਜ ਇੱਕ ਮੱਝ ਦੀ ਵੀਡੀਓ ਬਣਾਉਣ ਲੱਗੇ ਆ। ਜਿਹਨੂੰ ਪਸੰਦ ਆ ਜੂ, ਸੂਈ ਸਵਾਈ ਮੱਝ ਹੈ, ਜਿੰਨਾ ਦੁੱਧ ਦੱਸਿਆ ਜਾਊਗਾ, ਦੋ ਟਾਈਮ ਚੋ ਲਿਓ, ਤਿੰਨ ਟਾਈਮ ਚੋ ਲਿਓ, ਆਪਦੀ ਤਸੱਲੀ ਨਾਲ ਖਰੀਦਿਓ ਜੇ। ਨੰਬਰ ਸਕਰੀਨ ਉੱਤੇ ਚੱਲੂਗਾ, ਸੌਦਾ ਸਿੱਧਾ ਤੁਹਾਡਾ ਮਾਲਕ ਨਾਲ ਹੋਣਾ, ਸਾਡਾ ਕੰਮ ਵੀਡੀਓ ਬਣਾਉਣ ਦਾ ਹੈ। ਸੋ ਪਸ਼ੂ ਆ ਕੇ ਦੇਖ ਕੇ ਆਪਦੀ ਤਸੱਲੀ ਨਾਲ ਖਰੀਦ ਲਿਆ ਕਰੋ। ਆਓ ਬਾਈ ਤੋਂ ਜਾਣਕਾਰੀ ਲਈਏ, ਬਾਅਦ ਚ ਇਹਨੂੰ ਤੋਰਦੇ ਹਾਂ। ਬਲਵਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਲਵਿੰਦਰ, ਅੱਜ ਜਿਹੜੀ ਇਹ ਮੱਝ ਵੇਚਣ ਲੱਗੇ ਆ?
ਹਾਂ ਬਾਈ ਜਗਜੀਤ, ਇਹ ਨਾ 4 ਦਿਨਾਂ ਦੀ ਸੂਈ ਹੈਗੀ, ਅੱਜ ਨੂੰ ਪੰਜਵਾਂ ਦਿਨ ਆ ਗਏ, 4 ਦਿਨ ਪੂਰੇ ਹੋ ਗਏ ਸੂਈ ਨੂੰ ਬਾਈ। ਜਮਾ ਬੱਚੇ ਦਾ ਕੱਚਾ ਨਾੜੂਆ ਦਿਸਦਾਗਾ ਤੇ ਨੇੜੇ ਕੈਮਰਾ ਕਰਕੇ ਵੀ ਵਿਖਾ ਦਿਆਂਗੇ।
ਠੀਕ ਹੈ।
ਤੇ ਪਹਿਲਾ ਸੂਆ ਸੂਈ ਆ ਓਰੀਜਨਲ, ਮੰਨ ਕੇ ਚੱਲ ਪਾ ਮੂੰਹ ਦੇ ਵਿੱਚੋਂ 6 ਦੰਦ ਆ। ਥੋੜੀ ਜੀ ਉਦਾਂ ਦਾ ਝੋਟੀ ਉਮਰ ਚ ਤਾਂ ਚੜੀ ਵੀ ਹੈਗੀ, ਆਪਾਂ ਵੀ ਪੁੱਛਿਆ ਸੀ, ਉਹ ਬੰਦੇ ਘੱਟੋ ਘੱਟ 3 3.5 ਸਾਲ ਦੀ ਤੇ ਟੀਕਾ ਭਰਾਉਂਦੇ ਆ ਬਾਈ, ਜਿਨ੍ਹਾਂ ਕੋਲੋਂ ਆਪਾਂ ਲਈ ਆ।
ਠੀਕ ਹੈ।
ਤੇ ਬਾਕੀ ਕੱਟੀ ਵੀ ਵਧੀਆ ਸੀਮਨ ਦੀ ਆ, ਉਹ ਆਪਾਂ ਨੂੰ ਦੱਸਿਆ ਤਾਂ ਸੀਗਾ ਥੋੜਾ ਜਿਹਾ, ਹੁਣ ਭੁੱਲ ਗਏ।
ਠੀਕ ਹੈ।
ਕੋਈ ਗੱਲ ਨਹੀਂ, ਜੇ ਕਿਸੇ ਵੀਰ ਨੇ ਪੁੱਛਣਾ ਚਾਹੁੰਦਾ ਤਾਂ ਆਪਾਂ ਦੱਸ ਵੀ ਦੇਵਾਂਗੇ। ਵੈਸੇ ਕੋਈ ਮੱਝਾਂ 'ਚ ਘੱਟ ਪੁੱਛਦਾ ਸੀਮਨ ਸਾਮਣ, ਚੱਲ ਗਾਈਆਂ 'ਚ ਤਾਂ ਪੁੱਛ ਲੈਂਦਾ।
ਠੀਕ
ਮੱਝਾਂ ਵਾਲਾ ਬੰਦਾ ਚੱਲ ਕੱਟੀ ਚੰਗੀ ਮੈਂਹ ਦੀ ਚੰਗੀ ਹੋਈ ਨਿਕਲ ਆਉਂਦੀ ਹੈ ਬਾਈ।
ਠੀਕ ਹੈ। ਦੁੱਧ ਇਸ ਟਾਈਮ ਕਿੰਨਾ ਹਾਜ਼ਰ?
ਦੁੱਧ ਬਾਈ ਇਸ ਟਾਈਮ ਜਿਹੜਾ ਹਾਜ਼ਰ ਆ ਜਗਜੀਤ ਬੌਲਾ ਹੀ 10 ਕਿਲੋ ਬੌਲਾ ਕੰਡੇ ਵਾਲਾ ਹਾਜ਼ਰ ਹੋਊ ਬਾਈ।
ਪਹਿਲਣ ਹੈ, ਸੁਭਾਅ ਦੀ ਠੀਕ ਹੈ, ਠੰਡੀ ਸੀਲ ਹੈ?
ਬਾਈ ਇੱਕ ਦਿਨ ਔਲ ਕਰੀ ਸੀ, ਆਪਣੇ ਕੋਲੇ ਹੀ ਸੂਈ ਆ, ਜਿੱਦਣ ਸੂਈ ਸੀ ਮਾੜੀ ਮੋਟੀ ਕਰੀ ਆ, ਕੋਈ ਬਾਹਲਾ ਨਹੀਂ। ਹੁਣ ਤਾਂ ਚੌਥੇ ਸੂਏ ਵਾਲੀ ਮੱਝ ਵਾਂਗੂ ਬਾਲਟੀ ਧਰ ਕੇ ਚੋਈਦੀ ਆ, ਕੋਈ ਚੱਕਰ ਹੀ ਨਹੀਂਗਾ ਬਾਈ। ਦੁੱਧ ਵੀ ਇਹਨੇ 12-13 ਕਿਲੋ ਖੁੱਲਾ ਦੇਣਾ ਬਾਈ, ਜਿਹੜੇ ਹਿਸਾਬ ਨਾਲ ਇਹਦਾ ਢਾਂਚਾ ਤੇ ਵਜਨ ਆ, ਉਸ ਹਿਸਾਬ ਨਾਲ 12-13 ਕਿਲੋ ਦੁੱਧ ਦੇ ਦੂਗੀ ਬਾਈ।
ਰੇਟ ਇਹਦਾ ਬਲਵਿੰਦਰ ਬਾਈ ਕੀ ਰਹੂ?
ਰੇਟ ਬਾਈ 1.20 ਦੀ ਕੱਟੀ ਦੇ ਦਿਆਂਗੇ।
ਖੋਲ ਲੈਣ। ਸੋ ਦੋਸਤੋ, 1,20,000 ਦੀ ਇਹ ਮਿਲੂਗੀ, ਜਿਹਨੂੰ ਪਸੰਦ ਆਵੇ। ਅੱਜ ਦੁੱਧ ਜਿੰਨਾ ਹਾਜ਼ਰ ਆ, ਦੋ ਟਾਈਮ ਚੋ ਲਿਓ। ਇਹਦਾ ਦੁੱਧ ਇਹ ਤੋਂ ਅੱਗੇ ਤੁਸੀਂ ਕਿੰਨਾ ਚੋਲੋਗੇ ਤੁਹਾਡੀ ਸੇਵਾ ਤੇ ਹੈ। ਘੱਟ ਸਾਂਭੋਗੇ ਘੱਟ ਵੀ ਜਾਊਗੀ, ਵੱਧ ਸਾਂਭੋਗੇ ਤਾਂ ਵੱਧ ਵੀ ਜਾਊਗੀ। ਸਿੰਗ ਇਹਦੇ ਦੋਨੇ ਦੋਸਤੋ ਇੱਕੋ ਜਿਹੀ ਸ਼ੇਪ ਦੇ ਆ, ਪਰ ਸਿਰ 'ਚ ਲੱਗਣ ਕਰਕੇ ਇੱਕ ਸਿੰਗ ਥੋੜਾ ਕੱਟਿਆ ਹੋਇਆ, ਦੂਜਾ ਸਿੰਗ ਸੇਮ ਹੈ। ਢਾਂਚਾ ਬਹੁਤ ਸੋਹਣਾ ਝੋਟੀ ਦਾ, ਪੱਕੇ ਹਵਾਨੇ ਦੀ ਹੈ ਬਿਲਕੁਲ। ਤੁਹਾਨੂੰ ਸਿੰਗ ਫੇਰ ਨੇੜੇ ਤੋਂ ਦਿਖਾ ਦੂੰਗਾ। ਥਣਾਂ 'ਚ ਬਿੱਥੀ ਵੀ ਸੋਹਣੀ ਹੈ ਦੋਸਤੋ, ਬੱਚੇ ਦਾ ਮੋਹ ਪਸ਼ੂ ਕਰਦਾ, ਖਾਸ ਕਰਕੇ ਤਾਜੀ ਸੂਈ ਝੋਟੀ ਹੈ। ਬਲਵਿੰਦਰ, ਇੱਕ ਗੇੜਾ ਹੋਰ ਬਾਈ। ਪੱਕੇ ਹਵਾਨੇ ਦੀ ਹੈ ਬਿਲਕੁਲ। ਉਰਲਾ ਸਿੰਗ ਦੋਸਤੋ ਕੱਟਤਾ ਸੀਗਾ ਜਿਹੜਾ ਸਿਰ 'ਚ ਲੱਗਦਾ ਉਹ, ਸੋ ਦੂਜਾ ਸਿੰਗ ਅਜੇ ਉਸੇ ਤਰ੍ਹਾਂ ਹੀ ਹੈ, ਬਾਕੀ ਸ਼ੇਪ ਇੱਕੋ ਜਿਹੀ ਹੈ ਦੋਵਾਂ ਦੀ।
ਥੋੜਾ ਜਿਹਾ ਕੱਟਿਆ ਵਾ ਬਾਈ ਇਹ।
ਢਾਂਚਾ ਦੇਖੋ ਝੋਟੀ ਦਾ, ਆਸ ਹੈ ਵੀ ਸੋਹਣਾ ਦੁੱਧ ਦੇਊਗੀ। ਕਿੰਨਾ ਚੋਲੋਗੇ, ਮੈਂ ਫੇਰ ਦੁਬਾਰਾ ਇਹ ਐਡ ਕਰ ਦਿੰਦਾ ਵੀ ਉਹ ਤੁਹਾਡੀ ਸੇਵਾ ਹੈ। ਫਿਲਹਾਲ ਜਿਹੜਾ ਹਾਜ਼ਰ ਦੁੱਧ ਆ ਉਹ ਤੁਹਾਨੂੰ ਬਾਈ ਨੇ ਦੱਸਤਾ ਹੈ।
ਥੋੜਾ ਜਿਹਾ ਬੱਚੇ ਦਾ ਤੇ ਉਹ ਜ਼ਿਆਦਾ ਕਰਦੀ ਆ ਵੀਰੇ।
ਕੋਈ ਨਹੀਂ, ਬੰਦ। ਸੋ ਇਸ ਤਰ੍ਹਾਂ ਦੇ ਸਿੰਗ ਦੋਸਤੋ, ਲਗਭਗ ਸ਼ੇਪ ਵੈਸੇ ਇੱਕੋ ਹੀ ਸੀ, ਪਰ ਇੱਕ ਸਿੰਗ ਥੋੜਾ ਦੂਰ ਤੋਂ ਕੱਟਿਆ ਗਿਆ। ਕਈ ਵਾਰਾਂ ਸਿਰ 'ਚ ਲੱਗਦਾ, ਬੰਦਾ ਆਪ ਹੀ ਵੱਢ ਲੈਂਦਾ। ਹੁਣ ਤੁਸੀਂ ਇਹਦੇ ਸਿੰਗ ਦੋਨੇ ਦੇਖ ਲਓ। ਥਣਾਂ 'ਚ ਬਿੱਥੀ ਸੋਹਣੀ ਹੈ। ਵੀਡੀਓ 'ਚ ਹੀ ਬੱਚਾ ਛੱਡਾਂਗੇ, ਕੋਸ਼ਿਸ਼ ਕਰਾਂਗੇ ਵੀ ਦੁੱਧ ਵੀ ਜਿਹੜਾ ਚੋ ਦਈਏ ਕਿਉਂਕਿ ਟਾਈਮ ਸ਼ਾਮ ਦਾ।
ਬਾਕੀ ਪਹਿਲਣਾ ਵਾਲਾ ਸਿਸਟਮ ਨਹੀਂ ਜਗਜੀਤ, ਜਿਵੇਂ ਮਰਜੀ ਬਾਈ, ਮੂੰਹੋਂ ਵੀ ਛੇ ਦੰਦ ਆ ਗਈ ਰੀਜਨਲ, ਪੱਟ ਕੇ ਦੇਖ ਲੈ ਚਾਹੇ ਕੋਈ ਵੀ ਵੀਰ।
ਠੀਕ ਹੈ। ਉਹ ਇਹ ਤੁਸੀਂ ਝੋਟੀ ਦੇਖੋ, 1,20,000 ਇਹਦਾ ਰੇਟ ਹੈ। ਕੱਟੀ ਨੂੰ ਇਹਨੇ ਜਨਮ ਦਿੱਤਾ ਹੈ। ਨਾੜੂਆ ਬੱਚੇ ਦਾ ਨਾਲ ਬੋਲਿਆ ਸੀ, ਉਹ ਜ਼ਰੂਰ ਵੀਡੀਓ 'ਚ ਇੱਕ ਵਾਰ ਦੇਖ ਲਿਓ, ਤੁਹਾਨੂੰ ਦਿਸ ਗਿਆ।
ਹਾਂ ਬਾਈ, ਬਾੜੂਆ ਨਾੜੂਆ ਦਿਖਾ। ਅਜੇ ਤਾਂ ਬੱਚਾ ਬਾਈ ਚੰਗੀ ਤਰ੍ਹਾਂ ਜਗਜੀਤ, ਲੱਤਾਂ ਵੀ ਨਹੀਂ ਸਿੱਧੀਆਂ ਹੋਈਆਂ, ਤਾਜੀ ਆ ਝੋਟੀ ਨੂੰ ਦਿਨ ਹੀ ਚਾਰ ਹੋਇਆ ਸੀ।
ਸਹੀ ਸਹੀ। ਵੈਸੇ ਤਾਂ ਦੋਸਤੋ ਇੱਕ ਟਾਈਮ ਦੀ ਚੁਆਈ ਤੋਂ ਦੁੱਧ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ, ਪਰ ਧਾਰਾਂ ਦਿਖਾਈਆਂ ਜਾ ਸਕਦੀਆਂ, ਤੁਹਾਨੂੰ ਆਈਡੀਆ ਜਿਹਾ ਹੋ ਜਾਊਗਾ ਵੀ ਘੱਟੋ ਘੱਟ ਇਸ ਪੱਖ ਤੋਂ ਤੁਹਾਨੂੰ ਨਾ ਵਾਪਸ ਮੁੜਨਾ ਪਵੇ। ਪਰ ਦੁੱਧ ਦੋ ਟਾਈਮ ਚੋਣ ਦਾ ਤੁਹਾਡਾ ਹੱਕ ਹੈ ਤੇ ਉਹ ਤੁਸੀਂ ਚੋਓਗੇ। ਇਹ ਇੱਕ ਛੋਟੀ ਵੀਡੀਓ ਹੁੰਦੀ ਹੈ ਕਿਉਂਕਿ ਇੱਕ ਪਸ਼ੂ ਦਿਖਾਉਣਾ ਹੁੰਦਾ ਤਾਂ ਇੱਥੇ ਬਹੁਤੀ ਵਾਰ ਵੀਡੀਓ ਬਣਦੀ ਵੀ ਇੱਕ ਇੱਕ ਪਸ਼ੂ ਦੀ ਹੈ। ਜਿਵੇਂ ਕੱਲ੍ਹ ਜਰਸੀ ਦੀ ਬਣਾਈ ਸੀ, ਅੱਜ ਮੱਝ ਦੀ ਬਣਾਉਣ ਲੱਗ ਪਏ ਆ।
ਬਾਕੀ ਜਗਜੀਤ ਪਿੱਛੋਂ ਵੀ ਲੇਵਾ ਲੂਵਾ ਬਾਈ ਇੱਕੋ ਜੀ ਕੋਈ ਚੱਕਰ
ਸੋ ਢਾਂਚਾ ਸੋਹਣਾ ਦੱਸੋ, ਮੈਂ ਬੈਕ ਸਾਈਡ ਤੋਂ ਹਵਾਨਾ ਥੋੜਾ ਦਿਖਾ ਦਿਆਂ ਤੁਹਾਨੂੰ ਇਹਦਾ। ਦੇਖੋ ਹਵਾਨਾ, ਪੱਕੇ ਹਵਾਨੇ ਦੀ ਇਹ ਝੋਟੀ ਨੇ ਦੁੱਧ ਖੈਰ ਦੇਣਾ।
ਜੋਸ਼ ਵਾਲਾ ਹੀ ਆ ਬਾਈ ਜਿੰਨਾ ਵੀ।
ਬੰਦ ਹੀ ਬਾਈ ਮਾਰ ਦਿੱਤਾ। ਸੋ ਥਣਾਂ 'ਚ ਬਿੱਥੀ ਸੋਹਣੀ ਹੈ ਦੱਸੋ, ਖੜਨੀ ਚੰਗੀ ਹੈ ਝੋਟੀ ਦੀ, ਉਹ ਤੁਸੀਂ ਦੇਖ ਹੀ ਲਿਆ। ਸੋ ਦੋਸਤੋ ਧਾਰਾਂ ਦੇਖਦੇ ਹਾਂ, ਥੋੜਾ ਜ਼ੂਮ ਕਰ ਲਾਂਗੇ ਆਪਾਂ, ਇੱਥੇ ਬੈਠੇ ਬੈਠੇ ਧਾਰਾਂ ਦੇਖਦੇ ਹਾਂ। ਪਹਿਲਾਂ ਅਗਲੇ ਥਣਾਂ 'ਚੋਂ ਧਾਰਾਂ ਦੇਖਿਓ ਤੁਸੀਂ। ਬਾਲਟੀ ਬਾਈ ਨੇ ਟੇਢੀ ਕਰਤੀ ਹੈ। ਬਲਵਿੰਦਰ, ਪਿਛਲੇ ਥਣਾਂ 'ਚੋਂ ਵੀ ਮਾਰੀ ਬਾਈ ਧਾਰਾਂ। ਸੋ ਹੁਣ ਜਿਹੜੀ ਵੀਡੀਓ ਦੋਸਤੋ ਰਿਕਾਰਡ ਹੋਊਗੀ ਇਦੋਂ ਅੱਗੇ, ਉਹ ਸਾਰੀ ਕੱਟ ਕੱਟ ਕੇ ਹੋਊਗੀ, ਮਤਲਬ ਕੁਛ ਟਾਈਮ ਲਈ ਰੋਕ ਦਿਆ ਕਰੂੰਗਾ। ਲਾਸਟ ਉੱਤੇ ਬਾਲਟੀ ਭਰੀ ਤੁਹਾਨੂੰ ਦਿਖਾ ਦੇਣੀ, ਕਿਉਂਕਿ ਦੁੱਧ ਬਾਈ ਚੰਗਾ ਦੱਸਦਾ ਤੇ ਨੈਚੁਰਲੀ ਇਹ ਬਾਲਟੀ ਇਹਨੇ ਪੂਰੀ ਭਰ ਦੇਣੀ ਹੈ। ਦੁੱਧ ਜਿਹੜਾ ਵੱਧ ਗਿਆ ਉਹਦੇ ਲਈ ਬੱਚਾ ਬਾਈ ਛੱਡ ਦੂਗਾ। ਸੋ ਦੇਖਾਂਗੇ ਕਿੰਨਾ ਕੁ ਦੁੱਧ ਬਾਲਟੀ ਚ ਆਉਂਦਾ। ਹਜੇ ਇਕੱਲੀ ਅਗਾੜੀ ਬਾਈ ਚੋ ਰਿਹਾ, ਪਿਛਲੇ ਥਣਾਂ ਨੂੰ ਅਜੇ ਸ਼ੁਰੂ ਕਰਨਾ। ਸੋ ਦੋਸਤੋ ਦੇਖਦੇ ਹਾਂ, ਇਕੱਲੀ ਅਗਾੜੀ ਦਾ ਵੀ ਦੁੱਧ ਤੁਹਾਨੂੰ ਦਿਖਾ ਦਿਆਂਗੇ ਕਿੰਨਾ ਕੁ ਹੁੰਦਾ, ਕਿਉਂਕਿ ਮੈਂ ਵੀਡੀਓ ਤਾਂ ਕੱਟ ਕੱਟ ਕੇ ਬਣਾ ਰਿਹਾ, ਤੁਹਾਡੇ ਕੋਲ ਤਾਂ ਸਕਿੰਟਾਂ ਦੇ ਹਿਸਾਬ ਤੇ ਪਹੁੰਚ ਰਹੀ ਹੈ, ਪਰ ਜਿੰਨਾ ਕੁ ਮੈਂ ਦੇਖ ਰਿਹਾ ਮੈਨੂੰ ਲੱਗਦਾ ਵੀ ਅਗਲੇ ਥਣਾਂ 'ਚ ਦੁੱਧ ਝੋਟੀ ਦੇ ਚੰਗਾ ਹੈ। ਧਾਰ ਵੀ ਹੁਣ ਦੂਰ ਆਵਾਜ਼ ਸੁਣਦੀ ਹੈ ਬਾਲਟੀ ਦੇ ਵਿੱਚੋਂ।
ਬਲਵਿੰਦਰ, ਦਿਖਾ ਦੀ ਅਗਾੜੀ ਚੋਈ ਗਈ ਤਾਂ। ਸੋ ਇਹ ਅਗਾੜੀ ਦਾ ਦੁੱਧ ਆ, ਹੋਊ 1.5 ਕਿਲੋ ਵਾਂਗੂ।
ਹਾਂ, ਹੋਊਗਾ 1.5 ਕਿਲੋ ਦੀ ਗਾੜੀ।
ਸੋ ਹੁਣ ਪਿਛਲੇ ਥਣਾਂ ਨੂੰ ਤਾਂ ਸਾਰਾ ਹੀ ਚੋ ਲੈਣਾ ਦੋਸਤੋ। ਅਗਾੜੀ ਠੀਕ ਹੈ, ਜਾਣੀ ਜਿਵੇਂ ਜਿਵੇਂ ਸੇਵਾ ਕਰੂਗਾ, ਜੇ ਕੋਈ ਭਰਾ ਖਰੀਦਦਾ ਤਾਂ ਉਹ ਉਸ ਹਿਸਾਬ ਤੇ ਵਧੂਗੀ। ਇੱਕ ਹੋਰ ਇਸੇ ਵੀਡੀਓ ਦੇ ਮਾਧਿਅਮ ਨਾਲ ਜ਼ਰੂਰ ਬੇਨਤੀ ਕਰੂੰਗਾ ਵੀ ਸੌਦਾ ਉਹੀ ਵੀਰ ਕਰਿਆ ਕਰੋ ਜਿਹੜਾ ਆ ਕੇ ਪਸ਼ੂ ਨੂੰ ਦੇਖ ਸਕਦਾ ਤੇ ਮੁੜ ਕੇ ਲਿਜਾ ਸਕਦਾ ਛੇਤੀ। ਇਹ ਮੈਂ ਕੁਛ ਕੁ ਸਮੱਸਿਆਵਾਂ ਦੇਖੀਆਂ ਵੀ ਜਦੋਂ ਕਿਸੇ ਭਰਾ ਨੂੰ ਚੀਜ਼ ਪਸੰਦ ਆ ਜਾਂਦੀ ਹੈ ਪਰ ਉਹ ਆ ਨਹੀਂ ਸਕਦਾ ਹੁੰਦਾ ਛੇਤੀ, ਉਹਦੇ ਨਾਲ ਪਸ਼ੂ ਰੁਕ ਜਾਂਦਾ। ਜੇ ਉਹਦੇ ਸੰਨ 'ਚ ਕੋਈ 19-21 ਫਰਕ ਪੈ ਜੇ, ਫਿਰ ਦੋਵੇਂ ਧਿਰਾਂ ਬੈਸੀ ਜਾਂਦੀਆਂ। ਬਿਹਤਰ ਇਹੀ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੁਸੀਂ ਕਿਤੋਂ ਵੀ ਚੀਜ਼ ਖਰੀਦ ਸਕਦੇ ਹੋ। ਇਹ ਤਾਂ ਮੌਕੇ ਦਾ ਕੰਮ ਹੀ ਹੁੰਦਾ, ਸਾਹ ਵਾਲੀ ਚੀਜ਼ ਹੈ। ਜਿਹਨੇ ਅੱਜ ਸੌਦਾ ਕੀਤਾ, ਜੇ ਸ਼ਾਮ ਤੱਕ ਟਾਈਮ ਹੈ ਤਾਂ ਖਰੀਦ ਕੇ ਲੈ ਜਾਓ, ਨਹੀਂ ਤਾਂ ਬੇਸ਼ੱਕ ਸੌਦਾ ਹੀ ਡਿਲੇ ਕਰ ਲਿਆ ਕਰੋ, ਕਿਉਂਕਿ ਉਹਦੇ ਨਾਲ ਦੋਨੇ ਧਿਰਾਂ ਦੇ ਉੱਤੇ, ਦੋ ਭਰਾਵਾਂ ਦੇ ਉੱਤੇ ਅਸਰ ਪੈਂਦਾ, ਵੇਚਣ ਵਾਲੇ ਤੇ ਵੀ, ਖਰੀਦਣ ਵਾਲੇ ਤੇ ਵੀ। ਤੇ ਤੀਜਾ ਜਿਹੜਾ ਉਹਦੇ 'ਚ ਉਲਝਣ ਬਣਦੀ ਹੈ, ਉਹ ਵੀਡੀਓ ਬਣਾਉਣ ਵਾਲੇ ਵਾਸਤੇ ਬਣ ਜਾਂਦੀ ਹੈ। ਸੋ ਜ਼ਰੂਰ ਸੌਦਾ ਕਰਕੇ ਨਾਲ ਦੀ ਨਾਲ ਪਸ਼ੂ ਲਿਜਾਣ ਦੀ ਕੋਸ਼ਿਸ਼ ਕਰਿਆ ਕਰੋ। ਹਾਂ, ਤਸੱਲੀ ਕਰਨਾ ਹੱਕ ਹੈ, ਦੋ ਟਾਈਮ ਚੋਵੋ, ਕੋਈ ਦਿੱਕਤ ਨਹੀਂ ਹੈ, ਪਰ ਸ਼ੁਰੂ ਛੇਤੀ ਕਰ ਲਿਆ ਕਰੋ। ਜਿਹਨੇ ਅੱਜ ਸੌਦਾ ਕੀਤਾ ਤੇ ਸ਼ਾਮ ਨੂੰ ਚੋ ਕੇ ਜ਼ਰੂਰ ਦੇਖੋ। ਇੱਕ ਟਾਈਮ ਖਾਲੀ ਕਰ ਦਿਓ ਪ੍ਰੋਪਰ, ਉਸੇ ਟਾਈਮ ਤੇ ਸਵੇਰ ਦੇ ਟਾਈਮ ਜਾਂ ਸ਼ਾਮ ਦੇ ਟਾਈਮ ਸੇਮ ਟਾਈਮ ਦੇ ਉੱਤੇ ਚਵਾਈ ਕਰ ਲਓ, ਤੁਹਾਨੂੰ ਆਈਡੀਆ ਹੋ ਜਾਊਗਾ ਪਸ਼ੂ ਥੱਲੇ ਦੁੱਧ ਕਿੰਨਾ ਹੈਗਾ। ਲਗਭਗ ਮਿਲਕਿੰਗ ਨੇੜ ਵਾਲੀ ਗੱਲ ਹੀ ਹੈ ਦੋਸਤੋ। ਤੁਹਾਨੂੰ ਲਾਸਟ ਉੱਤੇ ਦਿਖਾ ਦੇਣਾ ਦੁੱਧ। 10 ਕਿਲੋ ਦੁੱਧ ਤੁਹਾਨੂੰ ਦੱਸਿਆ ਜਿਹੜਾ ਦੋਵਾਂ ਟਾਈਮਾਂ ਦਾ ਹੈਗਾ, ਥੋੜੇ ਦਿਨਾਂ ਦੀ ਅਜੇ ਸੂਈ ਹੈ। ਬਾਕੀ ਬਾਡੀ ਬਣਤਰ ਮੱਝ ਦੀ ਬਹੁਤ ਸੋਹਣੀ ਹੈ, ਤੁਸੀਂ ਇਹਦੇ ਪੁੜਿਆਂ ਨੂੰ ਦੇਖ ਸਕਦੇ ਹੋ, ਸਟਰਕਚਰ ਦੇਖੋ ਬਹੁਤ ਚੰਗਾ ਹੈ। ਬਾਈ ਦੱਸਦਾ ਵੀ ਇਹ ਜਗਾਲੀ ਵੀ ਅੱਗੇ ਆਮ ਤੌਰ ਤੇ ਕਰਨ ਲੱਗ ਜਾਂਦੀ ਹੈ ਜਦੋਂ ਚਵਾਈ ਹੁੰਦੀ ਹੈ। ਅੱਜ ਹੋ ਸਕਦਾ ਮੈਂ ਓਪਰਾ ਬੰਦਾ ਕੋਲ ਬੈਠਾ ਤਾਂ ਉਹਦੇ ਨਾਲ ਵੀ ਪਸ਼ੂ ਇਸ ਤਰ੍ਹਾਂ ਖੜ ਜਾਂਦਾ, ਵੈਸੇ ਖੜੀ ਮਸਤ ਹੋਈ ਹੈ। ਸੋ ਦੁੱਧ ਦੱਸੋ ਇਹ ਬਾਲਟੀ ਦੇ ਵਿੱਚ ਹੈ, ਥਣਾਂ 'ਚ ਦੁੱਧ ਛੱਡਿਆ ਹੋਇਆ ਕੱਟੀ ਵਾਸਤੇ, ਉਹ ਬਾਈ ਕੱਟੀ ਨੂੰ ਸਿੱਧਾ ਪਿਆ ਦੂਗਾ। ਸੋ ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਫਿਰ ਬੇਨਤੀ ਹੈ, ਜਿਹੜਾ ਭਰਾ ਸੌਦਾ ਕਰਨਾ ਚਾਹੁੰਦਾ welcome ਆ, ਤੁਸੀਂ ਆਓ, ਦੋ ਟਾਈਮ ਚੋਵੋ, ਫੁੱਲ ਤਸੱਲੀ ਜਦੋਂ ਹੋ ਜਾਂਦੀ ਹੈ ਤੇ ਫਿਰ ਖਰੀਦ ਕੇ ਲੈ ਜਾਓ। ਧੰਨਵਾਦ।